ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਗੱਲ ਕਰਾਂਗੇ ਅੱਜ ਦੀ ਵੱਡੀ ਅਪਡੇਟ। ਸੋ ਦੋਸਤੋ, ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰਸ ਜਿਹੜੇ ਨੇ ਪੰਜਾਬ ਸਰਕਾਰ ਤੋਂ ਬੇਹੱਦ ਹੀ ਖਫਾ ਹਨ। ਸੋ ਦੋਸਤੋ, ਇਸ ਮੀਟਿੰਗ ਦੇ ਵਿੱਚ ਸਾਂਝਾ ਫਰੰਟ ਨੇ ਪੈਨਸ਼ਨਰਸ ਨੂੰ 2.59 ਦਾ ਗੁਣਾਂਕ ਦੇਣ ਦੀ ਮੰਗ ਨੂੰ ਪ੍ਰਮੁੱਖਤਾ ਦੇ ਨਾਲ ਚੁੱਕਿਆ ਸੀ। ਇਸ ਨੂੰ ਵਿੱਤ ਮੰਤਰੀ ਨੇ ਜਾਇਜ਼ ਮੰਨਦੇ ਨੇ ਤੇ ਇਸੇ ਨੂੰ ਦੇਖਦੇ ਹੋਏ 30 ਅਪ੍ਰੈਲ ਨੂੰ ਵਿੱਤ ਵਿਭਾਗ ਦੀ ਜਿਹੜੀ ਮੀਟਿੰਗ ਸੱਦੀ ਸੀ ਤੇ ਇਸ ਮੰਗਾਂ ਦਾ ਜਿਹੜਾ ਨਿਪਟਾਰਾ ਕਰਨ ਦਾ ਭਰੋਸਾ ਦਿੱਤਾ ਗਿਆ ਸੀਗਾ। ਸੋ ਦੋਸਤੋ, ਇਸ ਮੰਗ ਤੋਂ ਇਲਾਵਾ 2004 ਤੋਂ ਬਾਅਦ ਜਿਹੜੀ ਮੁਲਾਜ਼ਮਾਂ ਦੀ ਐਨਪੀਐਸ ਰੱਦ ਕਰਨੀ ਸੀ ਜਿਹੜੀ ਕਿ, ਇਸ ਤੋਂ ਇਲਾਵਾ ਕੱਚੇ ਵਰਕਰਾਂ ਨੂੰ ਪੱਕਾ ਕਰਨ ਦਾ ਮੁੱਦਾ ਵੀ ਫਰੰਟ ਨੇ ਚੁੱਕਿਆ ਸੀ। ਪਿੱਛੇ ਜਿਹੜੀ 25 ਅਪ੍ਰੈਲ ਨੂੰ ਮੀਟਿੰਗ ਕੀਤੀ ਗਈ, ਉਸ ਮੀਟਿੰਗ ਦੇ ਵਿੱਚ ਜਿਹੜਾ ਮੁਲਾਜ਼ਮਾਂ ਨੂੰ ਜਿਹੜਾ ਹੈ ਭਰੋਸਾ ਦਿੱਤਾ ਗਿਆ ਸੀ। ਸੋ ਦੋਸਤੋ, ਇਹ ਕੈਬਨਿਟ ਸਬ ਕਮੇਟੀ ਦੇ ਅੱਗੇ ਦੋਸਤੋ, ਇਸ ਤੋਂ ਬਿਨਾਂ ਜਿਹੜੇ ਮਾਣ ਭੱਤਾ ਵਰਕਰਾਂ ਦੇ ਬਾਰੇ ਵੀ ਗੱਲ ਕੀਤੀ ਗਈ ਸੀ। ਇਹਨਾਂ ਦਾ ਭੱਤਾ ਜਿਹੜਾ ਹੈ ਤੁਰੰਤ ਦੁੱਗਣਾ ਕੀਤਾ ਜਾਵੇ, ਘੱਟੋ ਘੱਟ ਉਰਜਤਾ ਦੇ ਘੇਰੇ ਵਿੱਚ ਲਿਆਉਣ ਦਾ ਮਤਾ ਜਿਹੜਾ ਹੈ ਕੈਬਨਿਟ ਮੀਟਿੰਗ ਦੇ ਵਿੱਚ ਪਾਸ ਕੀਤਾ ਜਾਵੇ। ਇਸ ਤੋਂ ਇਲਾਵਾ ਦੋਸਤੋ, ਜਿਹੜਾ ਹੈ ਪੇ ਕਮਿਸ਼ਨ ਦੇ ਮੁਲਾਜ਼ਮਾਂ ਦੇ ਬਕਾਏ ਨੇ, ਉਹ 36 36 ਮਹੀਨੇ ਜਾਂ ਕਿਸ਼ਤਾਂ ਦੇ ਵਿੱਚ ਜਾਂ 42 42 ਕਿਸ਼ਤਾਂ ਦੇ ਵਿੱਚ ਅਦਾ ਕਰਨ ਦੇ ਨਿਯਮ ਦਾ ਜਿਹੜਾ ਹੈ ਸਖਤ ਵਿਰੋਧ ਜਤਾਇਆ ਗਿਆ ਸੀਗਾ। ਵਿੱਤ ਮੰਤਰੀ ਦੇ ਵੱਲੋਂ ਕਿਹਾ ਗਿਆ ਕਿ 30 ਅਪ੍ਰੈਲ ਦੀ ਮੀਟਿੰਗ ਦੇ ਵਿੱਚ ਇਸ ਦੀਆਂ ਸਮੀਖਿਆ ਕੀਤੀ ਜਾਵੇਗੀ। ਮੁਲਾਜ਼ਮਾਂ ਦੇ ਜਿਹੜੇ ਬੰਦ ਕੀਤੇ ਗਏ 4 ਸਾਲਾਂ, 9 ਸਾਲਾਂ ਤੇ 14 ਸਾਲਾਂ ਦੇ ਏਸੀਪੀ ਪੇਂਡੂ ਭੱਤਿਆਂ ਸਮੇਤ ਕੱਟੇ ਗਏ ਹੋਰ ਭੱਤਿਆਂ ਦੀ ਬਹਾਲੀ ਬਾਰੇ ਵੀ ਵਿੱਤ ਮੰਤਰੀ ਨੇ ਭਰੋਸਾ ਦਿੱਤਾ ਸੀਗਾ, ਜਿਹੜਾ ਕਿ ਛੇਵੇਂ ਤਨਖਾਹ ਕਮਿਸ਼ਨ ਦੇ ਬਕਾਏ ਦੀ ਜਿਹੜੀ ਰਿਪੋਰਟ ਨੂੰ ਜਿਹੜਾ ਹੈ 30 ਅਪ੍ਰੈਲ ਦੀ ਮੀਟਿੰਗ ਦੇ ਵਿੱਚ ਜਿਹੜਾ ਇਸ ਤੇ ਜ਼ਰੂਰ ਚਰਚਾ ਕੀਤੀ ਜਾਵੇਗੀ। ਸੋ ਇਸੇ ਦੀ ਮੀਟਿੰਗ ਨੂੰ ਲੈ ਕੇ ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸੋ ਦੋਸਤੋ, ਸਰਕਾਰ ਦੀ ਜਿਹੜੀ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਨਾਲ ਹੋਣ ਵਾਲੀ ਜਿਹੜੀ ਕਿ ਕੱਲ ਜਿਹੜੀ 30 ਅਪ੍ਰੈਲ ਨੂੰ ਮੀਟਿੰਗ ਸੀ, ਉਹ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਸੋ ਜਾਣਕਾਰੀ ਦੇ ਅਨੁਸਾਰ ਜਿਹੜੀ ਹੈ ਕੱਲ ਜਿਹੜੀ ਮੀਟਿੰਗ ਸੀ ਜਿਹੜੀ ਉਸ ਨੂੰ ਪੋਸਟਪੋਨ ਕੀਤਾ ਗਿਆ ਹੈ। ਵਿੱਤ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਮੁਲਾਜ਼ਮਾਂ ਦੀਆਂ ਮੰਗਾਂ ਦੇ ਬਾਬਤ ਜਿਹੜੀ ਮੀਟਿੰਗ ਕਰਨੀ ਸੀ, ਬੜੀ ਹੀ ਅਹਿਮ ਮੀਟਿੰਗ ਸੀ। ਅਤੇ ਜਦੋਂ 25 ਅਪ੍ਰੈਲ ਨੂੰ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਦੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਈ ਸੀ ਔਰ ਉਸ ਮੀਟਿੰਗ ਦੇ ਦੌਰਾਨ ਇਹ ਫੈਸਲਾ ਵੀ ਹੋਇਆ ਸੀ ਵੀ ਇਸ ਮੀਟਿੰਗ ਦੇ ਵਿੱਚ ਪੰਜਾਬ ਪੈਨਸ਼ਨ ਫਰੰਟ ਦੇ ਜੋ ਵੀ ਦੋ ਨੁਮਾਇੰਦੇ ਜਿਹੜੇ ਸ਼ਾਮਿਲ ਹੋਣਗੇ, ਉਸ ਕੜੀ ਦੇ ਤਹਿਤ ਜਿਹੜਾ ਹੈ ਸਾਂਝੇ ਫਰੰਟ ਦੇ ਦੋ ਲੀਡਰ ਕਰਮ ਸਿੰਘ ਧੁਨੀਆ ਅਤੇ ਐਨ.ਕੇ. ਕਲਸੀ ਪੰਜਾਬ ਸੈਕਟਰੀਏਟ ਜਿਹੜੇ ਨੇ ਕਿ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਲਈ ਗਏ ਸੀ। ਪਰ ਜੋ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ ਜੋ ਸੈਕਟਰੀਏਟ ਜਿਹੜੇ ਪੁੱਜੇ ਤੇ ਉਹਨਾਂ ਨੂੰ ਪਤਾ ਲੱਗਾ ਵੀ ਮੀਟਿੰਗ ਤੇ ਪੋਸਟਪੋਨ ਹੋ ਗਈ ਹੈ। ਵਿੱਤ ਵਿਭਾਗ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਜਿਹੜੇ ਸੈਕਟਰੀ ਕ੍ਰਿਸ਼ਨ ਕੁਮਾਰ ਨੇ ਉਹ ਅੱਜ ਭਾਖੜਾ ਮੈਨੇਜਮੈਂਟ ਬੋਰਡ ਦਾ ਜਿਹੜਾ ਹੈ ਫੜ ਜਿਹੜਾ ਚੱਲ ਰਿਹਾ ਹੈ ਉਸ ਮਾਮਲੇ ਦੇ ਵਿੱਚ ਬਿਜ਼ੀ ਨੇ, ਜਿਹਦੇ ਕਰਕੇ ਅੱਜ ਦੀ ਜਿਹੜੀ ਹੈ ਉਹਨਾਂ ਨੇ ਜਿਹੜੀ 30 ਅਪ੍ਰੈਲ ਦੀ ਮੀਟਿੰਗ ਨੂੰ ਜਿਹੜਾ ਹੈ ਉਹ ਪੋਸਟਪੋਨ ਕਰ ਦਿੱਤਾ ਹੈ। ਉਹ ਜਾਣਕਾਰੀ ਜਿਹੜੀ ਹੈ ਮਿਲੀ ਹੈ, ਜਿਹੜੇ ਲੀਡਰਸ਼ਿਪ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਗਏ ਸੀ, ਉਹ ਵੱਡੇ ਜਿਹੜੇ ਦਸਤਾਵੇਜ਼ ਲੈ ਕੇ ਗਏ ਸੀ, ਕਿਉਂਕਿ ਇੱਕ ਤੇ ਪੈਨਸ਼ਨਰਜ਼ ਦਾ ਜਿਹੜਾ 2.59 ਗੁਣਾਂਕ ਵਾਲਾ ਮਾਮਲਾ, ਉਹਦੇ ਤੇ ਚਰਚਾ ਹੋਣੀ ਸੀ ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਸੀ, ਉਹਨਾਂ ਤੇ ਚਰਚਾ ਹੋਣ ਦੀ ਸੰਭਾਵਨਾ ਸੀ। ਔਰ ਇਹ ਵੀ ਜਾਣਕਾਰੀ ਜਿਹੜੀ ਹੈ ਦੋਸਤੋ ਮਿਲੀ ਹੈ, ਜਿਹੜੀ ਹੈ ਮੀਟਿੰਗ ਹੈ ਜਿਹੜੀ ਪੋਸਟਪੋਨ ਕੀਤੀ ਗਈ ਹੈ, ਅਗਲੀ ਡੇਟ ਹੋਏਗੀ। ਅਗਲੀ ਡੇਟ ਵੀ ਹਲੇ ਵੀ ਜਿਹੜੀ ਹੈ ਨਹੀਂ ਤੈਅ ਕੀਤੀ ਗਈ। ਔਰ ਅਧਿਕਾਰੀਆਂ ਨੇ ਫਰੰਟ ਦੇ ਆਗੂਆਂ ਨੂੰ ਜਾਣਕਾਰੀ ਦਿੱਤੀ ਹੈ ਵੀ 2 ਕੁ ਦਿਨਾਂ ਬਾਅਦ ਉਹਦੀ ਜਾਣਕਾਰੀ ਦੇ ਦਿੱਤੀ ਜਾਊਗੀ। ਸੋ ਜਿਹੜੀ ਮੀਟਿੰਗ ਤੇ ਬਹੁਤ ਹੀ ਵੱਡੀ ਉਮੀਦ ਸੀ ਮੁਲਾਜ਼ਮਾਂ ਨੂੰ 30 ਅਪ੍ਰੈਲ ਦੀ ਮੀਟਿੰਗ ਨੂੰ ਲੈ ਕੇ, ਕਿਉਂਕਿ ਜਦੋਂ 25 ਅਪ੍ਰੈਲ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਸਾਂਝੇ ਫਰੰਟ ਦੇ ਇੱਕ ਵੱਡੇ ਵਫਦ ਦੀ ਜਿਹੜੀ ਮੀਟਿੰਗ ਹੋਈ ਸੀ, ਖੁੱਲ੍ਹੀ ਮੀਟਿੰਗ ਹੋਈ ਸੀ, ਲੰਮੀ ਮੀਟਿੰਗ ਹੋਈ ਸੀ ਔਰ ਇਸ ਮੀਟਿੰਗ ਦੇ ਵਿੱਚ ਵੱਡੇ ਪੱਧਰ ਤੇ ਮੰਗਾਂ ਦੀ ਜਿਹੜਾ ਹੈ ਡਿਸਕਸ਼ਨ ਕੀਤਾ ਗਿਆ ਸੀਗਾ, ਮੰਥਨ ਹੋਇਆ ਸੀ। ਔਰ ਉਸੇ ਮੀਟਿੰਗ ਦੇ ਵਿੱਚ ਇਹ ਗੱਲ ਨਿਕਲੀ ਸੀ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਜਾਣਕਾਰੀ ਦਿੱਤੀ ਸੀ ਵੀ 30 ਅਪ੍ਰੈਲ ਨੂੰ ਵਿੱਤ ਜਿਹੜੇ ਤੇ ਪਰਸੋਨਲ ਵਿਭਾਗ ਜਿਹੜੀ ਮੁਲਾਜ਼ਮਾਂ ਦੀਆਂ ਮੰਗਾਂ ਤੇ ਚਰਚਾ ਕਰਨਗੇ, ਵਿਚਾਰ ਵਟਾਂਦਰਾ ਕਰਨਗੇ ਤੇ ਇਸ ਜਿਹੜੇ ਮੁੱਦਿਆਂ ਨੂੰ ਚੁੱਕਣਗੇ ਔਰ ਇਸ ਮੀਟਿੰਗ ਦੇ ਵਿੱਚ ਉਦੋਂ ਹੀ ਫੈਸਲਾ ਜਿਹੜਾ ਹੈ ਵੀ ਫਰੰਟ ਦੇ ਦੋ ਨੁਮਾਇੰਦੇ ਵੀ ਜਿਹੜੇ ਸ਼ਾਮਿਲ ਹੋਣਗੇ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ। ਧੰਨਵਾਦ ਜੀ।